ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ, ਉਹ ਕਰਨੀ ਹੈ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨੂੰ ਲੈ ਕੇ, ਕਿਉਂਕਿ ਪੀ ਆਰ ਇੱਕ ਸੌ ਛੱਬੀ ਘੱਟ ਸਮੇਂ ਦੀ ਵੈਰਾਈਟੀ ਹੈ ਤੇ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਇਸ ਵੈਰਾਈਟੀ ਤੋਂ ਬਹੁਤ ਚੰਗਾ ਝਾੜ ਆਪਾਂ ਲੈ ਸਕਦੇ ਹਾਂ। ਤੇ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਆਪਾਂ ਲਵਾਈ ਹੈ ਜਿਹਦੀ ਕਦੋਂ ਤੱਕ ਕਰ ਸਕਦੇ, ਕਿਉਂਕਿ ਜੁਲਾਈ ਮਹੀਨਾ ਸ਼ੁਰੂ ਹੋ ਗਿਆ ਹੈ, ਇੱਕ ਹਫ਼ਤਾ ਲੰਘ ਚੁੱਕਿਆ ਹੈ, ਅਤੇ ਕਿੰਨੀ ਤਰੀਕ ਤੱਕ ਆਪਾਂ ਇਸ ਝੋਨੇ ਦੀ ਲਵਾਈ ਕਰ ਸਕਦੇ ਹਾਂ ਅਤੇ ਸੈਂਤੀ ਤੋਂ ਅਠੱਤੀ ਕੁਆਂਟਲ ਝਾੜ ਲੈਣ ਦੇ ਲਈ ਆਪਾਂ ਇਸ ਵਾਰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਝੋਨਾ ਲਾਉਣ ਸਮੇਂ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ ਅਤੇ ਹੋਰ ਵੀਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ 'ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪੀ ਆਰ ਇੱਕ ਸੌ ਛੱਬੀ ਝੋਨੇ ਦੀ ਜਿਹੜੀ ਵੈਰਾਈਟੀ ਦੀ ਲਵਾਈ ਹੈ, ਜੇ ਆਪਾਂ ਇਸ ਵੈਰਾਈਟੀ ਤੋਂ ਬੰਪਰ ਝਾੜ ਲੈਣਾ, ਸਾਰਿਆਂ ਨੂੰ ਪਤਾ ਵੀ ਆਪਾਂ ਜਿੰਨਾ ਇਹਨੂੰ ਲੇਟ ਲਾਵਾਂਗੇ ਉਨਾ ਜ਼ਿਆਦਾ ਜਿਹੜਾ ਆਪਣਾ ਝਾੜ ਵਧੀਆ ਰਹੂਗਾ, ਕਿਉਂਕਿ ਵਿੱਚ ਕਿਸਾਨ ਭਰਾ ਜਿਹੜੇ ਜੂਨ ਮਹੀਨੇ ਦੇ ਵਿੱਚ ਇਸ ਝੋਨੇ ਦੀ ਲਵਾਈ ਸ਼ੁਰੂ ਕਰ ਦਿੰਦੇ ਆ। ਜੂਨ ਮਹੀਨੇ ਦੇ ਵਿੱਚ ਜਿਹੜੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲੱਗਣੀ ਹੈ ਕਿਸਾਨ ਭਰਾਵੋ, ਉਹਦੇ ਝਾੜ ਦੇ ਵਿੱਚ ਫਰਕ ਰਹਿੰਦਾ, ਉਹ ਝਾੜ ਬਹੁਤਾ ਜ਼ਿਆਦਾ ਨਹੀਂ ਦਿੰਦੀ। ਅਤੇ ਜਿਹੜਾ ਕਿਸਾਨ ਭਰਾਵੋ ਜੁਲਾਈ ਇੱਕ ਜੁਲਾਈ ਤੋਂ ਲੈ ਕੇ ਪੰਦਰਾਂ ਵੀਹ ਜੁਲਾਈ ਤੱਕ ਜਿਹੜੀ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਲਵਾਈ ਹੋਣੀ ਹੈ, ਉਹ ਸਭ ਤੋਂ ਬੈਸਟ ਟਾਈਮ ਹੈ। ਅਤੇ ਜੇ ਆਪਾਂ ਇਸ ਵੈਰਾਈਟੀ ਤੋਂ ਵਧੀਆ ਝਾੜ ਲੈਣਾ ਤਾਂ ਆਪਾਂ ਇੱਕ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਤੱਕ ਇਸ ਝੋਨੇ ਦੀ ਲਵਾਈ ਜੇ ਆਪਾਂ ਕਰਾਂਗੇ ਤਾਂ ਜਿਹੜਾ ਆਪਣਾ ਝਾੜ ਹੈ ਕਿਸਾਨ ਭਰਾਵੋ, ਪੈਂਤੀ, ਛੱਤੀ, ਅਠੱਤੀ ਕੁਆਂਟਲ ਤੱਕ ਆਪਾਂ ਇਸ ਵੈਰਾਈਟੀ ਤੋਂ ਆਰਾਮ ਦੇ ਨਾਲ ਲੈ ਸਕਦੇ ਹਾਂ। ਅਤੇ ਜੇ ਕਿਸਾਨ ਭਰਾਵੋ ਆਪਾਂ ਵੀਹ ਜੁਲਾਈ ਤੋਂ ਆਪਾਂ ਬਾਅਦ ਵੀ ਜਿਹੜੀ ਇਸ ਝੋਨੇ ਦੀ ਲਵਾਈ ਕਰ ਸਕਦੇ ਹਾਂ, ਪਰ ਬਾਅਦ ਦੇ ਵਿੱਚ ਜੇ ਆਪਾਂ ਕਰਾਂਗੇ ਤਾਂ ਜਿਹੜਾ ਝਾੜ ਹੈ ਆਪਣਾ ਥੋੜ੍ਹਾ ਜਿਹਾ ਘਟੂਗਾ, ਚੌਂਤੀ, ਤੇਤੀ, ਚੌਂਤੀ ਕੁਆਂਟਲ ਜਿਹੜਾ ਝਾੜ ਆ ਸਕਦਾ ਜੇ ਆਪਾਂ ਪੱਚੀ ਜੁਲਾਈ, ਤੀਹ ਜੁਲਾਈ, ਪੰਜ ਅਗਸਤ ਤੱਕ ਜੇ ਆਪਾਂ ਇਸ ਝੋਨੇ ਨੂੰ ਲਾਵਾਂਗੇ, ਫਿਰ ਵੀ ਬਹੁਤ ਵਧੀਆ ਝਾੜ ਦੇਈ ਜਾਂਦੀ ਹੈ। ਕਿਉਂਕਿ ਜੇ ਆਪਣੀ ਕੋਈ ਹੋਰ ਫਸਲ ਹੈ, ਮੱਕੀ ਬੀਜੀ ਹੋਈ ਹੈ, ਜੇ ਆਪਾਂ ਅਗਸਤ ਮਹੀਨੇ ਦੇ ਵਿੱਚ ਵੀ ਇਹਨੂੰ ਲਾਵਾਂਗੇ ਤਾਂ ਵੀ ਜਿਹੜਾ ਝਾੜ ਆਪਣਾ ਤੀਹ ਕੁਆਂਟਲ ਤੱਕ ਆਰਾਮ ਦੇ ਨਾਲ ਦੇ ਜਾਂਦੀ ਹੈ। ਅਤੇ ਹੁਣ ਕਿਸਾਨ ਭਰਾਵੋ ਗੱਲ ਆਉਂਦੀ ਹੈ, ਆਪਾਂ ਲੇਟ ਤਾਂ ਜ਼ਰੂਰ ਲਾ ਲਵਾਂਗੇ, ਪਰ ਆਪਾਂ ਇਸ ਵੈਰਾਈਟੀ ਦੇ ਵਿੱਚ ਲਵਾਈ ਸਮੇਂ ਗਲਤੀਆਂ ਕਿਹੜੀਆਂ ਨਹੀਂ ਕਰਨੀਆਂ, ਕਿਉਂਕਿ ਵਿੱਚ ਕਿਸਾਨ ਭਰਾ ਜਿਹੜੇ ਗਲਤੀਆਂ ਕਰ ਜਾਂਦੇ ਆ, ਫਿਰ ਜਿਹੜਾ ਆਪਾਂ ਨੂੰ ਪ੍ਰੋਪਰ ਝਾੜ ਇਸ ਵੈਰਾਈਟੀ ਤੋਂ ਨਹੀਂ ਲੈ ਸਕਦੇ।
ਪਹਿਲਾ ਨੰਬਰ ਕਿਸਾਨ ਭਰਾਵੋ, ਆਪਾਂ ਸਭ ਤੋਂ ਵੱਡੀ ਜਿਹੜੀ ਗਲਤੀ ਕਿਸਾਨ ਭਰਾ ਕਰਦੇ ਆ ਅਤੇ ਇਸ ਵਾਰ ਵੀ ਕਰ ਰਹੇ ਆ, ਪਨੀਰੀ ਦੇ ਵਿੱਚ ਕਿਸਾਨ ਭਰਾਵੋ ਆਪਾਂ ਬਿਲਕੁਲ ਵੀ ਗਲਤੀ ਨਹੀਂ ਕਰਨੀ, ਕਿਉਂਕਿ ਇਹਦੀ ਜਿਹੜੀ ਪਨੀਰੀ ਆਪਾਂ ਨਰਮ ਪਨੀਰੀ ਆਪਣੇ ਖੇਤ ਦੇ ਵਿੱਚ ਲਾਉਣੀ ਹੈ। ਚੌਵੀ ਪੱਚੀ ਦਿਨਾਂ ਦੀ ਜੇ ਪਨੀਰੀ ਖੇਤ ਦੇ ਵਿੱਚ ਲੱਗ ਜਾਵੇ ਤਾਂ ਜਿਹੜਾ ਆਪਣਾ ਬੰਪਰ ਝਾੜ ਆਪਾਂ ਇਸ ਵੈਰਾਈਟੀ ਤੋਂ ਲੈ ਸਕਦੇ ਹਾਂ, ਵਧੀਆ ਫਟਾਰਾ ਕਰੂਗੀ। ਤੁਸੀਂ ਰਿਜ਼ਲਟ ਦੇਖ ਲਿਓ, ਇੱਕ ਖੇਤ ਦੇ ਵਿੱਚ ਤੁਸੀਂ ਚੌਵੀ ਪੱਚੀ ਦਿਨ ਦੀ ਪਨੀਰੀ ਲਾ ਕੇ ਦੇਖ ਲਿਓ, ਦੂਜੇ ਖੇਤ ਦੇ ਵਿੱਚ ਤੀਹ ਬੱਤੀ ਦਿਨ ਦੀ ਪਨੀਰੀ ਲਾ ਕੇ ਦੇਖ ਲਿਓ, ਰਿਜ਼ਲਟ ਤੁਹਾਡੇ ਸਾਹਮਣੇ ਰਹੂਗਾ। ਕਿਉਂਕਿ ਇਸ ਵਾਰ ਵੀਰ ਭਰਾ ਕੀ ਕਰੀ ਜਾਂਦੇ, ਕਿਉਂਕਿ ਮੱਕੀ ਇਸ ਵਾਰ ਵੱਢਣ ਦੇ ਵਿੱਚ ਬਹੁਤ ਮੁਸ਼ਕਲਾਂ ਹੋ ਰਹੀ ਹੈ, ਉਹਦੇ ਕਰਕੇ ਪਨੀਰੀ ਆਪਾਂ ਪਹਿਲਾਂ ਬੀਜਤੀ, ਉਸ ਹਿਸਾਬ ਦੇ ਨਾਲ ਵੀ ਆਪਾਂ ਇੰਨੀ ਕੁ ਤਰੀਕ ਨੂੰ ਮੱਕੀ ਦੀ ਵਾਢੀ ਕਰ ਲਵਾਂਗੇ, ਫਿਰ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲਾ ਲਵਾਂਗੇ। ਮੱਕੀ ਵੱਢਣ ਦੇ ਵਿੱਚ ਇਸ ਵਾਰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਉਹਦੇ ਕਰਕੇ ਪਨੀਰੀ ਜਿਹੜੀ ਪੱਕੜ ਹੋ ਰਹੀ ਹੈ ਅਤੇ ਕਿਸਾਨ ਭਰਾ ਜਿਹੜੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਦੀ ਪੈਂਤੀ ਪੈਂਤੀ ਦਿਨਾਂ ਦੀ ਜਿਹੜੀ ਪਨੀਰੀ ਲਾ ਰਹੀ। ਕਿਸਾਨ ਭਰਾਵੋ, ਤੁਸੀਂ ਲਾ ਤਾਂ ਰਹੇ ਹੋ, ਪਰ ਇਹਦੇ ਵਿੱਚ ਆਪਣਾ ਝਾੜ ਨਹੀਂ ਆਉਣਾ, ਝਾੜ ਬਹੁਤ ਘਟੂਗਾ, ਕਿਉਂਕਿ ਇੰਨੀ ਪੱਕੜ ਪਨੀਰੀ ਨੇ ਨਾ ਤਾਂ ਫਟਾਰਾ ਕਰਨਾ ਹੈ ਅਤੇ ਅੱਗੇ ਜਾ ਕੇ ਜਿਹੜਾ ਆਪਾਂ ਨੂੰ ਬਹੁਤ ਮਾੜਾ ਇਹਦਾ ਪ੍ਰਭਾਵ ਦੇਖਣ ਨੂੰ ਮਿਲੂਗਾ। ਇਸ ਕਰਕੇ ਕਿਸਾਨ ਭਰਾ ਜਿਹੜੇ ਗਲਤੀਆਂ ਨਾ ਕਰਨ, ਖੇਤ ਦੇ ਵਿੱਚ ਜਿਹੜੀ ਨਰਮ ਪਨੀਰੀ ਲਾਈ ਜਾਵੇ। ਚੌਵੀ ਪੱਚੀ ਦਿਨਾਂ ਦੀ ਜੇ ਤੁਸੀਂ ਪਨੀਰੀ ਲਾ ਦੋਗੇ ਤਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਅਤੇ ਅਗਲਾ ਨੰਬਰ ਕਿਸਾਨ ਭਰਾ, ਦੂਜੀ ਗਲਤੀ ਜਿਹੜੇ ਕਿਸਾਨ ਭਰਾ ਕਰਦੇ ਆ, ਸਾਰਿਆਂ ਨੂੰ ਪਤਾ ਵੀ ਜਿਹੜੀ ਪੀ ਆਰ ਇੱਕ ਸੌ ਛੱਬੀ ਦੀ ਲਵਾਈ ਆਪਾਂ ਸੰਘਣੀ ਕਰਾਉਣੀ ਹੈ, ਕਿਉਂਕਿ ਜੇ ਆਪਾਂ ਇਸ ਵੈਰਾਈਟੀ ਦੀ ਜਿਹੜੀ ਲਵਾਈ ਹੈ ਸਿੱਧੀ ਕਰਾਵਾਂਗੇ ਤਾਂ ਇਹ ਵੈਰਾਈਟੀ ਜਿਹੜੀ ਬੂਝਾ ਘੱਟ ਮਾਰਦੀ ਹੈ। ਇਸ ਕਰਕੇ ਜਿਹੜੀ ਇਸ ਝੋਨੇ ਦੀ ਲਵਾਈ ਜਿਹੜੀ ਸੰਘਣੀ ਕਰਾਈ ਜਾਵੇ ਜੇ ਆਪਾਂ ਇਸ ਝੋਨੇ ਤੋਂ ਬੰਪਰ ਝਾੜ ਲੈਣਾ, ਕਿਉਂਕਿ ਵਿੱਚ ਕਿਸਾਨ ਭਰਾ ਮੰਨਦੇ ਨਹੀਂ ਹੈਗੇ ਵੀ ਇਹ ਵੈਰਾਈਟੀ ਇੰਨਾ ਜ਼ਿਆਦਾ ਝਾੜ ਦੇ ਸਕਦੀ ਹੈ। ਕਿਉਂਕਿ ਗਲਤੀ ਆਪਾਂ ਕੀ ਕਰਦੇ ਆ, ਜਾਂ ਤਾਂ ਆਪਾਂ ਪਨੀਰੀ ਪਕੜ ਲਾ ਜਾਂਦੇ ਆ ਜਾਂ ਫਿਰ ਆਪਾਂ ਸਿੱਧੀ ਲਵਾ ਲੈਂਦੇ ਆ, ਜਿਹਦੇ ਕਰਕੇ ਆਪਾਂ ਨੂੰ ਜਿਹੜਾ ਇਸ ਵੈਰਾਈਟੀ ਦਾ ਪ੍ਰੋਪਰ ਝਾੜ ਨਹੀਂ ਮਿਲਦਾ। ਜੇ ਆਪਾਂ ਸਹੀ ਤਰੀਕੇ ਨਾਲ ਇਹ ਗਲਤੀਆਂ ਨਹੀਂ ਕਰਾਂਗੇ, ਨਰਮ ਪਨੀਰੀ ਲਾਵਾਂਗੇ ਅਤੇ ਪੱਕੜ ਪਨੀਰੀ ਜੇ ਲਾ ਨਹੀਂ ਲਾਵਾਂਗੇ ਅਤੇ ਵੈਰਾਈਟੀ ਨੂੰ ਆਪਾਂ ਸੰਘਣਾ ਲਗਾਵਾਂਗੇ, ਤਾਂ ਜਿਹੜਾ ਆਪਣਾ ਝਾੜ ਹੈ ਕਿਸਾਨ ਭਰਾਵੋ ਜ਼ਰੂਰ ਆਊਗਾ। ਅਤੇ ਬਾਕੀ ਜਿਹੜੀ ਵੀਡੀਓ ਆਪਣੀ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੇ ਕਿਸਾਨ ਭਰਾ ਇਸ ਸਾਲ ਇਹ ਗਲਤੀਆਂ ਨਾ ਕਰ ਸਕਣ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।